ਜਿਹੜੀ ਸੀ ਮੰਜ਼ਿਲ ਸਾਡੀ ਹਾਲਾਂ ਅਧੂਰੀ ਓ, ਰਹਿੰਦੀ ਸੀ ਘਾਟ ਜਿਹੜੀ ਕਰਨੀ ਹੈ ਪੂਰੀ ਓ। ਲੱਗੇ ਸਨ ਜੁੰਮੇ ਜਿਹੜੇ ਕੰਮ ਜ਼ਰੂਰੀ ਓ, ਕਈਆਂ ਦੇ ਸਿਰ ਤੇ ਬਿਜਲੀ ਮੌਤ ਦੀ ਕੜਕੂਗੀ। ਰਣ ਦੇ ਵਿੱਚ ਚੰਡੀ ਸਿੰਘੋ ਮਰਦਾਂ ਦੀ ਖੜਕੂਗੀ, ਰਣ ਦੇ ਵਿੱਚ ਤੇਗ ਸੂਰਮਿਓ। ਓ ਇੱਥੇ ਅਜੀਤ ਮੇਰੇ ਓ ਵਾਹੁਣੀ ਤਲਵਾਰ ਹੈ, ਇੱਧਰ ਹੈ ਬਾਗੀ ਸਤਿਗੁਰੂ ਤੇ ਉਧਰ ਸਰਕਾਰ ਹੈ। ਉਧਰ ਹੈ ਭਾਗੋ, ਇੱਧਰ ਨਾਨਕ ਦਾ ਯਾਰ ਹੈ। ਵਰਦੀ ਨੀ ਘੱਟ ਓ ਕਾਲੀ ਬਹੁਤੀ ਜੋ, ਬਹੁਤੀ ਜੋ ਗੜਕੂਗੀ। ਰਣ ਦੇ ਵਿੱਚ ਚੰਡੀ ਸਿੰਘੋ ਮਰਦਾਂ ਦੀ ਖੜਕੂਗੀ, ਰਣ ਦੇ ਵਿੱਚ ਤੇਗ ਸੂਰਮਿਓ। ਉੱਡਦੇ ਜੋ ਹਵਾ ਵਰੋਲੇ ਡਟ ਜਾਣਾ ਰੋਕਣ ਨੂੰ, ਫਿਰਦੇ ਨੇ ਭੱਠ ਪੈਗੰਬਰ ਮਾਸਣ ਦਾ ਝੋਕਣ ਨੂੰ। ਸੱਚੇ ਦੀਆਂ ਝੂਠੇ ਗੱਲਾਂ ਫਿਰਦੇ ਨੇ ਟੋਕਣ ਨੂੰ। ਸਿੱਖੀ ਦੀ ਪੂਜਾ ਸ਼ਕਤੀ ਵੇਖ ਨਾ ਦੜਕੂਗੀ। ਰਣ ਦੇ ਵਿੱਚ ਚੰਡੀ ਸਿੰਘੋ ਮਰਦਾਂ ਦੀ ਖੜਕੂਗੀ, ਰਣ ਦੇ ਵਿੱਚ ਤੇਗ ਸੂਰਮਿਓ। ਓ ਇੱਥੋਂ ਜੁਝਾਰ ਮੇਰਾ ਓਏ ਹੱਸ ਕੇ ਤੁਰ ਜਾਊਗਾ, ਸ਼ੇਰ ਉਹ ਭੇਡਾਂ ਵਾਂਗਰ ਤੇ ਵੈਰੀ ਭਜਾਊਗਾ। ਮੇਰਾ ਪੁੱਤ ਹੋ ਕੇ ਜਿਉਂਦਾ ਮੁੜ ਕੇ ਨਾ ਆਊਗਾ, ਆਉਂਦੀ ਹੋਈ ਮੌਤ ਵੇਖ ਨਾ ਉਹਦੀ ਰੂਹ ਧੜਕੂਗੀ। ਰਣ ਦੇ ਵਿੱਚ ਚੰਡੀ ਸਿੰਘੋ ਮਰਦਾਂ ਦੀ ਖੜਕੂਗੀ, ਰਣ ਦੇ ਵਿੱਚ ਤੇਗ ਸੂਰਮਿਓ।